ਲਓ ਵੀ ਪਿਆਰਿਓ, ਖਬਰਾਂ ਚਾਰ ਨੇ ਤੇ ਚਾਰੇ ਹੀ ਵੱਡੀਆਂ ਨੇ। ਤੇ ਪਹਿਲੀ ਖਬਰ ਹੈ ਕਿ ਅੱਜ ਤੜਕਸਾਰ ਫਿਰ ਪੰਜਾਬ ਪੁਲਿਸ ਨੇ ਅਨਕਾਊਂਟਰ ਕੀਤਾ ਹੈ ਤੇ ਗੋਲੀ ਅੱਜ ਫਿਰ ਲੱਤ 'ਚ ਮਾਰੀ ਗਈ ਹੈ। ਹੁਣ ਇਹ ਅਨਕਾਊਂਟਰ ਕੀਤਾ ਕਿਉਂ ਗਿਆ ਹੈ ਤੇ ਕੀਤਾ ਕਿੱਥੇ ਹੈ, ਇਹਦੇ ਤੇ ਸਵਾਲ ਵੀ ਉੱਠੇ ਨੇ। DGP ਸਾਹਿਬ ਨੇ, ਪੰਜਾਬ ਪੁਲਿਸ ਦੇ ਮੁਖੀ ਨੇ ਐਨਕਾਊਂਟਰਾਂ ਬਾਰੇ ਜਵਾਬ ਵੀ ਦਿੱਤਾ ਹੈ ਤੇ ਉਧਰ ਪ੍ਰਧਾਨ ਮੰਤਰੀ ਬਾਜੇਕੇ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਸੀ, ਉਹਨੂੰ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਹੁਣ ਉਹਦੇ ਨਾਲ ਕੀ ਹੋਏਗਾ, ਪੂਰੀ ਗੱਲ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਅਨਕਾਊਂਟਰ ਦੀ। ਅੱਜ ਜਲੰਧਰ ਦੇ ਰਾਏਪੁਰ ਦੇ ਵਿੱਚ ਪੰਜਾਬ ਪੁਲਿਸ ਨੇ ਅਨਕਾਊਂਟਰ ਕੀਤਾ। ਪੰਜਾਬ ਪੁਲਿਸ ਕਹਿੰਦੀ ਹੈ ਕਿ ਪਿਛਲੇ ਦਿਨੀ ਜਲੰਧਰ ਦੇ ਪਿੰਡ ਰਾਏਪੁਰ ਦੇ ਵਿੱਚ ਇੱਕ ਜਿਹੜਾ ਯੂਟਿਊਬਰ ਸੀਗਾ ਰਾਜਾ ਸੰਧੂ, ਉਹਦੇ ਘਰ ਦੇ ਵਿੱਚ ਇੱਕ ਗਰਨੇਡ ਸੱਟਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਉਹ ਗਰਨੇਡ ਸਟਾਉਣ ਦੀ ਜ਼ਿੰਮੇਵਾਰੀ ਲਈ ਸੀ ਪਾਕਿਸਤਾਨ 'ਚ ਬੈਠਾ ਇੱਕ ਸ਼ਹਿਬਾਜ਼ ਭੱਟੀ ਆ, ਉਹਨੇ ਉਹਨੇ ਵੀਡੀਓ ਪਾਈ ਸੀ ਤੇ ਉਸ ਤੋਂ ਬਾਅਦ ਉਸ ਸ਼ਹਿਬਾਜ਼ ਭੱਟੀ ਦਾ ਭਾਰਤ ਦੇ ਵਿੱਚ ਜੋ ਸੋਸ਼ਲ ਮੀਡੀਆ ਅਕਾਊਂਟ ਹੈ ਪੰਜਾਬ ਦੇ ਵਿੱਚ, ਉਹ ਬੰਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਅੱਜ ਅਨਕਾਊਂਟਰ ਕੀਤਾ ਹੈ, ਪੁਲਿਸ ਕਹਿੰਦੀ ਹੈ ਜਿਨ੍ਹਾਂ ਨੇ ਉਹ ਗਰਨੇਡ ਸੁੱਟਿਆ ਸੀ ਉਹ ਦੋਸ਼ੀਆਂ ਨੂੰ ਫੜਿਆ ਗਿਆ ਤੇ ਉਹਨਾਂ ਦਾ ਅਨਕਾਊਂਟਰ ਕੀਤਾ ਗਿਆ। ਪੁਲਿਸ ਕਹਿੰਦੀ ਹੈ ਕਿ ਬੀਤੀ ਰਾਤ ਉਹਨਾਂ ਨੂੰ ਫੜ ਲਿਆ ਸੀਗਾ ਜਿਹੜੇ ਉਹ ਗਰਨੇਡ ਸੁੱਟਣ ਵਾਲੇ ਸੀ ਤੇ ਅੱਜ ਉਹਨਾਂ ਕੋਲੋਂ ਹਥਿਆਰਾਂ ਦੀ ਰਿਕਵਰੀ ਕਰਨ ਦੇ ਲਈ ਉਹਨਾਂ ਨੂੰ ਰਾਏਪੁਰ ਪਿੰਡ ਦੇ ਵਿੱਚ ਉੱਥੇ ਹੀ ਲੈ ਕੇ ਜਾਇਆ ਗਿਆ ਜਿੱਥੇ ਉਹਨਾਂ ਨੇ ਗਰਨੇਡ ਸੁੱਟਿਆ ਸੀ। ਉੱਥੇ ਉਹਨਾਂ ਨੇ, ਪੁਲਿਸ ਕਹਿੰਦੀ ਹੈ, ਕੁਝ ਹਥਿਆਰ ਲੁਕੋਏ ਹੋਏ ਸੀਗੇ ਤੇ ਪੁਲਿਸ ਕਹਿੰਦੀ ਹੈ ਕਿ ਜਦੋਂ ਅਸੀਂ ਉਹਨਾਂ ਨੂੰ ਹਥਿਆਰਾਂ ਦੀ ਬਰਾਮਦਗੀ ਲਈ ਲੈ ਕੇ ਗਏ ਆ ਤਾਂ ਉਹਨਾਂ ਨੇ ਉੱਥੋਂ ਹਥਿਆਰ ਕੱਢਦਿਆਂ ਸਾਡੇ ਤੇ ਗੋਲੀ ਚਲਾਈ ਤੇ ਫਿਰ ਅਸੀਂ ਜਵਾਬੀ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਅੱਜ ਫਿਰ ਗੋਲੀ ਉਹਨਾਂ ਮੁਲਜ਼ਮਾਂ ਦੀ ਲੱਤ ਦੇ ਵਿੱਚ ਲੱਗੀ ਹੈ, ਪੈਰ ਦੇ ਵਿੱਚ ਵੀ ਲੱਗੀ ਹੈ। ਤਾਂ ਇਹਦੇ ਉੱਪਰ ਫਿਰ ਸਵਾਲ ਖੜੇ ਹੋਏ ਨੇ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਪਿਛਲੇ ਦਿਨਾਂ ਤੋਂ ਸਵਾਲ ਉਠਾ ਰਹੇ ਸੀ ਵੀ ਇੱਕਦਮ ਪੰਜਾਬ 'ਚ ਇੰਨੇ ਪੁਲਿਸ ਅਨਕਾਊਂਟਰ, ਪੁਲਿਸ ਮੁਕਾਬਲੇ ਕਿਉਂ ਹੋਣ ਲੱਗ ਪਏ ਨੇ, ਇਹ ਉੱਨੀ ਸੌ ਸੱਤਰ ਅੱਸੀ ਵਾਲਾ ਦੌਰ ਫਿਰ ਕਿਵੇਂ ਸ਼ੁਰੂ ਹੋ ਰਿਹਾ ਹੈ। ਮਾਲਵਿੰਦਰ ਮਾਲੀ ਵਰਗੇ ਜਿਹੜੇ ਪ੍ਰਸਿੱਧ ਸਿਆਸੀ ਮਾਹਰ ਨੇ, ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਗੋਲੀਆਂ ਲੱਤਾਂ 'ਚ ਵੱਜਣੀਆਂ ਸ਼ੁਰੂ ਹੋਈਆਂ ਨੇ, ਇਹ ਹਿੱਕਾਂ 'ਚ ਵੀ ਵੱਜਣਗੀਆਂ, ਬਸ ਵੇਟ ਕਰੋ। ਤੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਰੁਪਿੰਦਰ ਨੇ, ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਇਹ ਜਿਹੜੀਆਂ ਗੋਲੀਆਂ ਦਾ ਰੁਝਾਨ ਤੇ ਰਿਵਾਜ ਸ਼ੁਰੂ ਹੋਇਆ, ਇਹ ਜਿਹੜੇ ਆਪਣੇ ਹੱਕ ਮੰਗਦੇ ਪਏ ਨੇ ਲੋਕ, ਉਹਨਾਂ ਦੇ ਵੱਜਣਗੀਆਂ। ਪਰ ਪੰਜਾਬ ਪੁਲਿਸ ਦੇ ਉੱਪਰ ਇਹ ਸਵਾਲ ਸੀਗਾ ਵੀ ਇੱਕਦਮ ਐਨਕਾਊਂਟਰ ਕਿਉਂ ਸ਼ੁਰੂ ਹੋਏ ਤੇ ਗੋਲੀ ਹਰ ਐਨਕਾਊਂਟਰ 'ਚ ਲੱਤ 'ਚ ਹੀ ਕਿਉਂ ਵੱਜ ਰਹੀ ਹੈ, ਤੇ ਗੋਲੀ ਅੱਜ ਫੇਰ ਲੱਤ 'ਚ ਵੱਜੀ ਹੈ। ਇਹਦੇ ਉੱਪਰ ਪੰਜਾਬ ਪੁਲਿਸ ਦੇ ਜਿਹੜੇ DGP ਸਾਹਿਬ ਨੇ, ਉਹਨਾਂ ਨੇ ਜਵਾਬ ਦਿੱਤਾ ਸੀ ਕੱਲ। ਉਹ ਕਹਿੰਦੇ ਦੇਖੋ, ਪੰਜਾਬ ਪੁਲਿਸ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਆਪਣੀਆਂ ਹੱਦਾਂ 'ਚ ਕੰਮ ਕਰ ਰਹੀ ਹੈ ਤੇ ਜਦੋਂ ਕੋਈ ਪੁਲਿਸ ਤੇ ਹਮਲਾ ਕਰੂਗਾ ਤਾਂ ਫਿਰ ਪੁਲਿਸ ਵੀ ਅੱਗੋਂ ਗੋਲੀ ਚਲਾਊਗੀ। ਇਹ ਪੰਜਾਬ ਪੁਲਿਸ ਦੇ ਮੁਖੀ DGP ਗੌਰਵ ਯਾਦਵ ਸਾਹਿਬ ਹੋਰਾਂ ਦਾ ਇਹ ਬਿਆਨ, ਇਹ ਸਪਸ਼ਟੀਕਰਨ ਇਹਨਾਂ ਸਾਰੇ ਸਵਾਲਾਂ ਤੇ ਆਇਆ। ਪਰ ਨਾਲ ਹੀ ਸਵਾਲ ਫਿਰ ਸੋਸ਼ਲ ਮੀਡੀਆ ਤੇ ਸ਼ੁਰੂ ਹੋ ਗਏ। ਸਵਾਲ ਇਹ ਸ਼ੁਰੂ ਹੋਏ ਵੀ ਪੁਲਿਸ ਤੇ ਜੇ ਹਮਲਾ ਹੁੰਦਾ ਤਾਂ ਪੁਲਿਸ ਗੋਲੀ ਚਲਾਉਂਦੀ ਹੈ, ਤੇ ਇਹ ਪੰਦਰਾਂ ਵੀਹ ਦਿਨਾਂ ਤੋਂ ਹੀ ਇੰਨੇ ਹਮਲੇ ਕਿਉਂ ਸ਼ੁਰੂ ਹੋ ਗਏ? ਪਹਿਲਾਂ ਪੰਜਾਬ ਪੁਲਿਸ ਕਿੰਨੇ ਸਾਲਾਂ ਤੋਂ ਇੰਨੇ ਐਨਕਾਊਂਟਰ ਨਹੀਂ ਕਰ ਪਾਈ ਜਿੰਨੇ ਆ ਪੰਦਰਾਂ ਵੀਹ ਦਿਨਾਂ 'ਚ ਹੋ ਗਏ। ਹੁਣ ਰੋਜ਼ ਦੇ ਤਿੰਨ ਤਿੰਨ ਚਾਰ ਚਾਰ ਐਨਕਾਊਂਟਰ ਕਿਉਂ ਹੋ ਰਹੇ ਨੇ? ਸਵਾਲ ਫਿਰ ਲੋਕਾਂ ਨੇ ਇਹ ਉਠਾ ਦਿੱਤਾ। ਹੁਣ DGP ਸਾਹਿਬ ਜਾਂ ਪੰਜਾਬ ਪੁਲਿਸ ਇਹਦਾ ਕੀ ਜਵਾਬ ਦਿੰਦੀ ਹੈ, ਇਹ ਤਾਂ ਲੱਗੂ ਆਉਣ ਵਾਲੇ ਟਾਈਮ 'ਚ ਪਤਾ। ਅੱਜ ਇੱਕ ਚੈਨਲ ਦੇ ਉੱਪਰ ਜਦੋਂ ਅੱਜ ਵਾਲੇ ਐਨਕਾਊਂਟਰ ਦੀ ਖਬਰ ਚੱਲ ਰਹੀ ਸੀ ਤਾਂ ਉੱਥੇ ਇੱਕ ਪੱਤਰਕਾਰ ਨੇ ਪੁਲਿਸ ਅਫਸਰ ਨੂੰ ਪੁੱਛਿਆ, ਉਹ ਕਹਿੰਦਾ ਜੀ ਗੋਲੀ ਲੱਤ 'ਚ ਹੀ ਕਿਉਂ ਵੱਜਦੀ ਹੈ, ਹੋਰ ਕਿਤੇ ਕਿਉਂ ਨਹੀਂ ਵੱਜਦੀ ਪਈ? ਤਾਂ ਇਹਦੇ ਉੱਪਰ ਫਿਰ ਉਹ ਪੁਲਿਸ ਅਫਸਰ ਸਾਹਿਬ ਨੇ ਕੋਈ ਜਵਾਬ ਅਜੇ ਦਿੱਤਾ ਨਹੀਂ। ਆਉਣ ਵਾਲੇ ਟਾਈਮ 'ਚ ਕੀ ਜਵਾਬ ਮਿਲਦਾ ਇਹ ਪਤਾ ਲੱਗੂਗਾ। ਪਰ ਇਹ ਜਿਹੜਾ ਐਨਕਾਊਂਟਰਾਂ ਵਾਲਾ ਮਾਮਲਾ ਪੰਜਾਬ 'ਚ ਸ਼ੁਰੂ ਹੋਇਆ, ਇਹਦੇ ਤੇ ਕੁਝ ਲੋਕ ਕਹਿ ਰਹੇ ਨੇ ਕਿ ਠੀਕ ਆ, ਐਦਾਂ ਹੀ ਗੁੰਡਾਗਰਦੀ ਖਤਮ ਹੋਣੀ ਆ, ਨਹੀਂ ਤਾਂ ਹੋਣੀ ਨਹੀਂ, ਤੇ ਕੁਝ ਲੋਕ ਇਹਦੇ ਉੱਪਰ ਸਵਾਲ ਉਠਾ ਰਹੇ ਨੇ। ਤੁਸੀਂ ਆਪਣਾ ਕਮੈਂਟ ਲਿਖੋ, ਵੈਸੇ ਤੁਹਾਨੂੰ ਕੀ ਲੱਗਦਾ? ਹੁਣ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਸੀ, ਜਿਹਦਾ ਨਾਂ ਭਗਵੰਤ ਸਿੰਘ ਹੈ, ਜਿਹੜਾ ਅੰਮ੍ਰਿਤਪਾਲ ਹੋਰਾਂ ਦਾ ਸਾਥੀ ਹੈ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਉਦੋਂ ਬੰਦ ਕੀਤਾ ਗਿਆ ਸੀ ਦੋ ਸਾਲ ਪਹਿਲਾਂ ਜਦੋਂ ਅੰਮ੍ਰਿਤਪਾਲ ਹੋਰਾਂ ਤੇ ਉਹਨਾਂ ਦੇ ਸਾਥੀਆਂ ਨੂੰ ਫੜਿਆ ਗਿਆ ਸੀ। ਹੁਣ ਉਹਨਾਂ ਨੂੰ ਪ੍ਰਧਾਨ ਮੰਤਰੀ ਬਾਜੇਕੇ ਤੇ ਇੱਕ ਅੰਮ੍ਰਿਤਪਾਲ ਦਾ ਹੋਰ ਸਾਥੀ ਗੁਰਮੀਤ ਸਿੰਘ, ਉਹਨਾਂ ਨੂੰ ਪੰਜਾਬ ਪੁਲਿਸ ਦੇ ਹਵਾਲੇ ਡਿਬਰੂਗੜ੍ਹ ਜੇਲ੍ਹ 'ਚੋਂ ਕੀਤਾ ਗਿਆ ਤੇ ਪੰਜਾਬ ਪੁਲਿਸ ਉਹਨਾਂ ਨੂੰ ਪੰਜਾਬ ਲੈ ਕੇ ਆ ਰਹੀ ਹੈ, ਕਿਉਂਕਿ ਪਿਛਲੇ ਦਿਨੀ ਅੰਮ੍ਰਿਤਪਾਲ ਹੋਰਾਂ ਦੇ ਸਾਥੀਆਂ ਤੇ ਜਿਹੜਾ ਐਨਐਸਏ ਲਾਇਆ ਸੀ, ਸੱਤਾਂ ਤੋਂ ਐਨਐਸਏ ਹਟਾ ਦਿੱਤਾ ਗਿਆ। ਨੈਸ਼ਨਲ ਸਿਕਿਉਰਿਟੀ ਐਕਟ ਸੱਤ ਜਣਿਆਂ ਤੋਂ ਹਟਾਤਾ ਗਿਆ, ਖਤਮ ਕਰਤਾ ਗਿਆ, ਤੇ ਹੁਣ ਉਹਨਾਂ ਨੂੰ ਉੱਥੇ ਡਿਬਰੂਗੜ੍ਹ ਜੇਲ੍ਹ 'ਚ ਰੱਖਣ ਦੀ ਲੋੜ ਨਹੀਂ ਗੀ, ਕਿਉਂਕਿ ਐਨਐਸਏ ਹਟ ਗਿਆ ਤਾਂ ਫਿਰ ਲਿਆਉਣਾ ਹੀ ਹੈ। ਪਰ ਕੀ ਪੰਜਾਬ ਪੁਲਿਸ ਉਹਨਾਂ ਨੂੰ ਲਿਆ ਕੇ ਛੱਡਣ ਜਾ ਰਹੀ ਹੈ, ਘਰੋਂ ਘਰ ਛੱਡ ਕੇ ਆਊਗੀ? ਨਾ। ਇਹਦੇ ਸੰਬੰਧੀ ਪੰਜਾਬ ਪੁਲਿਸ ਨੇ ਸਪਸ਼ਟ ਦੱਸ ਦਿੱਤਾ ਹੈ ਵੀ ਉਹਨਾਂ ਦੇ ਉੱਪਰ ਹੋਰ ਕਈ ਸਾਰੇ ਮਾਮਲੇ ਨੇ, ਕੇਸ ਨੇ, ਜਿਨ੍ਹਾਂ ਦੇ ਸਬੰਧ 'ਚ ਉਹਨਾਂ ਦੀ ਪੁੱਛਗਿੱਛ, ਇਨਵੈਸਟੀਗੇਸ਼ਨ ਕਰਨੀ ਹੈ। ਖਾਸ ਮਾਮਲਾ ਪੁਲਿਸ ਦੱਸਦੀ ਹੈ ਕਿ ਅਜਨਾਲਾ ਕਾਂਡ ਵਾਲਾ ਮਾਮਲਾ। ਪੁਲਿਸ ਕਹਿੰਦੀ ਹੈ ਕਿ ਅਜਨਾਲਾ ਦੇ ਵਿੱਚ ਜਦੋਂ ਇੱਕ ਬੰਦਾ ਅੰਮ੍ਰਿਤਪਾਲ ਹੋਰਾਂ ਦਾ ਸਾਥੀ ਤੂਫਾਨ ਸਿੰਘ ਫੜਿਆ ਸੀ ਤਾਂ ਉਹਨੂੰ ਜਬਰੀ ਤਰੀਕੇ ਨਾਲ ਛਡਾਉਣ ਲਈ ਇਹਨਾਂ ਨੇ ਅਜਿਹਾ ਕੰਮ ਕੀਤਾ ਸੀ। ਪੁਲਿਸ ਕਹਿੰਦੀ ਹੈ ਕਿ ਉਹ ਗੈਰ ਕਾਨੂੰਨੀ ਸੀ। ਪੁਲਿਸ ਕਹਿੰਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰਾ ਲੈ ਕੇ ਥਾਣੇ ਤੇ ਹਮਲਾ ਕੀਤਾ। ਪੁਲਿਸ ਕਹਿੰਦੀ ਹੈ ਵੀ ਥਾਣੇ ਤੇ ਅਟੈਕ ਕਰਕੇ ਸਾਡੇ ਪੁਲਿਸ ਦੇ ਬੰਦਿਆਂ ਨੂੰ ਸੱਟਾਂ ਮਾਰ ਕੇ ਤੇ ਛਡਾਇਆ ਗਿਆ ਸੀਗਾ ਉਹਨੂੰ, ਜਿਹੜਾ ਫੜਿਆ ਸੀ ਵਿਅਕਤੀ। ਔਰ ਉਸ ਮਾਮਲੇ ਦੇ ਵਿੱਚ ਹੁਣ ਫਿਰ ਗੁਰਮੀਤ ਸਿੰਘ ਤੇ ਇਹ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਆ, ਇਹਨਾਂ ਦੀ ਪੁੱਛਗਿੱਛ ਪੁਲਿਸ ਕਹਿੰਦੀ ਅਸੀਂ ਕਰਨੀ ਹੈ, ਬਾਕੀਆਂ ਦੀ ਵੀ ਕਰਾਂਗੇ ਪਰ ਪਹਿਲਾਂ ਇਹਨਾਂ ਦੀ ਕਰਾਂਗੇ।
ਤੇ ਉਹਦੇ ਉੱਪਰ ਪੁਲਿਸ ਨੇ ਪਹਿਲਾਂ ਹੀ ਕੇਸ ਤਿਆਰ ਕੀਤਾ ਹੋਇਆ। ਹੁਣ ਉਹਨਾਂ ਨੂੰ ਛੱਡਿਆ ਨਹੀਂ ਜਾਊਗਾ, ਪੁੱਛਗਿੱਛ ਹੋਊਗੀ ਤੇ ਫਿਰ ਪੰਜਾਬ ਦੀਆਂ ਜੇਲ੍ਹਾਂ 'ਚ ਰੱਖਿਆ ਜਾਊਗਾ। ਹੁਣ ਇਹਦੇ ਤੇ ਪੰਜਾਬ ਦੇ ਕੁਝ ਲੋਕ ਸਵਾਲ ਉਠਾ ਰਹੇ ਨੇ, ਖਾਸ ਕਰ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀ ਜਿਹੜੇ ਬਾਹਰ ਨੇ, ਉਹ ਕਹਿ ਰਹੇ ਨੇ ਕਿ ਇਹ ਧੱਕਾ ਹੈ, ਇਹ ਠੀਕ ਨਹੀਂ ਹੈ, ਤੁਸੀਂ ਗਲਤ ਕਰ ਰਹੇ ਹੋ। ਸੋ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਦੇਖੋ, ਥਾਣੇ ਦੇ ਉੱਪਰ ਐਦਾਂ ਕੋਈ ਹਮਲਾ ਕਰੇਗਾ ਤੇ ਅਸੀਂ ਬਖਸ਼ਾਂਗੇ ਥੋੜਾ। ਪੁਲਿਸ ਕਹਿੰਦੀ ਹੈ ਕਿ ਉਦੋਂ ਉਹਨਾਂ ਨੂੰ ਲੱਗਿਆ ਸੀ ਕਿ ਅਸੀਂ ਤਾਕਤਵਰ ਬੜੇ ਆ, ਇਸ ਕਰਕੇ ਸਾਨੂੰ ਪੁਲਿਸ ਨੇ ਇਸ ਤਰ੍ਹਾਂ ਛੱਡ ਦਿੱਤਾ ਹੈ। ਤੇ ਉਦੋਂ ਪੁਲਿਸ ਕਹਿੰਦੀ ਹੈ ਕਿ ਉਦੋਂ ਅੰਮ੍ਰਿਤਪਾਲ ਸਿੰਘ ਕਹਿੰਦੇ ਸੀ ਕਿ ਸਾਡੀ ਤੜ ਚੈੱਕ ਕਰਦੇ ਹੋ ਤੁਸੀਂ ਤੇ ਸਾਡੀ ਤੜ ਇੰਨੀ ਘੱਟ ਨਹੀਂ, ਲਓ ਅਸੀਂ ਆਪਣਾ ਸਾਥੀ ਲੈ ਕੇ ਜਾ ਰਹੇ ਹਾਂ। ਤਾਂ ਪੁਲਿਸ ਕਹਿੰਦੀ ਕਿ ਉਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਇੱਕ ਮਾਣ ਮਰਿਆਦਾ ਹੈ ਉਹਨੂੰ ਖਿਆਲ 'ਚ ਰੱਖਦਿਆਂ ਇਹਨਾਂ ਤੇ ਕੋਈ ਅਟੈਕ, ਹਮਲਾ ਜਾਂ ਅੱਗੋਂ ਮੋੜਵਾਂ ਜਵਾਬ ਨਹੀਂ ਸੀ ਦਿੱਤਾ। ਹੁਣ ਇਹਦੇ ਉੱਪਰ ਅੱਗੇ ਪੁਲਿਸ ਕੀ ਕਰੇਗੀ ਇਹ ਆਪਾਂ ਅਜੇ ਵੇਖਣਾ ਹੈ, ਕਿਉਂਕਿ ਪੁਲਿਸ ਨੇ ਅਜੇ ਕਰਨਾ ਹੈ। ਪਰ ਇੱਥੇ ਕੁਝ ਸਵਾਲ ਨੇ ਜਿਨ੍ਹਾਂ ਦੇ ਜਵਾਬ ਮਿਲਣੇ ਚਾਹੀਦੇ ਨੇ ਪੰਜਾਬ ਸਰਕਾਰ ਦੇ ਵੱਲੋਂ। ਪੰਜਾਬ ਸਰਕਾਰ ਉਹਨਾਂ ਸਵਾਲਾਂ ਦੇ ਜਵਾਬ ਦੇਵੇਗੀ ਕਿ ਨਹੀਂ ਦੇਵੇਗੀ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਹਰਿਆਣੇ ਨੇ ਕਸੂਤਾ ਫਸਾਤਾ। ਹਰਿਆਣੇ 'ਚ ਸਰਕਾਰ ਆ ਬੀਜੇਪੀ ਦੀ, ਦਿੱਲੀ 'ਚ ਸਰਕਾਰ ਵੀ ਬਣ ਗਈ ਬੀਜੇਪੀ ਦੀ। ਬੀਜੇਪੀ ਬਾਰੇ ਆਪਾਂ ਨੂੰ ਭੁਲੇਖਾ ਨਹੀਂਗਾ ਵੀ ਬੀਜੇਪੀ ਵੀ ਕਿੱਦਾਂ ਦੇ ਝੂਠੇ ਲਾਰੇ ਲਾਉਂਦੀ ਰਹੀ ਆ, ਇਹ ਆਪਾਂ ਨੂੰ ਸਭ ਨੂੰ ਪਤਾ। ਪਰ ਬੀਜੇਪੀ ਨੇ ਕੀ ਕੀਤਾ, ਭਗਵੰਤ ਮਾਨ ਨੂੰ ਫਸਾ ਕੇ ਰੱਖਤਾ। ਹਰਿਆਣੇ ਦੇ ਵਿੱਚ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਉੱਥੇ ਹਰ ਮਹੀਨੇ ਔਰਤਾਂ ਨੂੰ ਇੱਕੀ ਸੌ ਰੁਪਈਆ ਦੇਣ ਦਾ ਐਲਾਨ ਕਰ ਦਿੱਤਾ। ਤੇ ਪਹਿਲਾਂ ਬੀਜੇਪੀ ਦੀ ਸਰਕਾਰ ਬਣੀ ਦਿੱਲੀ 'ਚ, ਉੱਥੇ ਉਹਨਾਂ ਨੇ ਪੱਚੀ ਸੌ ਰੁਪਈਆ ਐਲਾਨ ਕੀਤਾ ਸੀ, ਉਹ ਵੀ ਉਹਨਾਂ ਨੇ ਅੱਠ ਮਾਰਚ ਨੂੰ ਦੇਣ ਦਾ ਇੱਕ ਕਮੇਟੀ ਬਣਾਉਣ ਦਾ ਐਲਾਨ ਕਰਤਾ ਵੀ ਕਮੇਟੀ ਬਣਾਤੀ ਹੈ, ਇਹ ਹੁਣ ਪੱਚੀ ਸੌ ਰੁਪਈਆ ਮਹੀਨਾ ਦੇਣ ਦੀ ਪੂਰੀ ਕਾਰਵਾਈ ਪੂਰੀ ਕਰੇਗੀ। ਹੋਣਾ ਹਾਣਾ ਕੀ ਹੈ ਤਾਂ ਆਪਾਂ ਨੂੰ ਪਤਾ ਹੀ ਹੈ। ਹੂੰ ਕੱਟਿਆਂ ਵਾਲਿਆਂ ਦੇ ਘਰੋਂ ਲੱਸੀ ਇਹ ਬਹੁਤ ਘੱਟ ਮਿਲਦੀ ਹੁੰਦੀ ਆ। ਤੇ ਕਹਿਣ ਨੂੰ ਤਾਂ ਮੋਦੀ ਸਾਹਿਬ ਹੋਰਾਂ ਨੇ ਹਰ ਖਾਤੇ 'ਚ ਪੰਦਰਾਂ ਲੱਖ ਰੁਪਈਏ ਪਾਉਣ ਦੀਆਂ ਗੱਲਾਂ ਵੀ ਕੀਤੀਆਂ ਸੀ ਜਦੋਂ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ ਸੀ, ਨਾ ਉਹ ਹੋਈਆਂ ਤੇ ਨਾ ਢੋਲ ਕਾਵਾਂ ਦੇ ਆਖਿਆਂ ਵੱਜੇ ਸੀ ਤੇ ਸ਼ਾਇਦ ਨਾ ਵੱਜਣ। ਪਰ ਭਗਵੰਤ ਮਾਨ ਨੂੰ ਕਸੂਤਾ ਫਸਾਤਾ, ਕਿਉਂਕਿ ਭਗਵੰਤ ਮਾਨ ਸਾਹਿਬ ਹੋਰਾਂ ਨੇ ਪੰਜਾਬ ਸਰਕਾਰ ਬਣਾਉਣ ਲਈ ਇੱਕ ਹਜ਼ਾਰ ਰੁਪਈਆ ਮਹੀਨਾ ਔਰਤਾਂ ਨੂੰ, ਬੀਬੀਆਂ ਨੂੰ ਦੇਣ ਦੀ ਗੱਲ ਕੀਤੀ ਸੀ, ਕੀਤੀ ਸੀ ਨਾ, ਦੇਤਾ ਫਿਰ ਨਹੀਂ ਦਿੱਤਾ, ਚਵਾਨੀ ਧੇਲੀ ਪੰਜੀ ਵੀ ਨਹੀਂ ਦਿੱਤੀ। ਹੁਣ ਜਦੋਂ ਨਹੀਂ ਦਿੱਤਾ ਤਾਂ ਫਿਰ ਇਸ ਮਸਲੇ ਤੇ ਭਗਵੰਤ ਮਾਨ ਸਰਕਾਰ ਨੂੰ ਹੁਣ ਜਵਾਬਦੇਹ ਹੋਣਾ ਪਵੇਗਾ ਵੀ ਜੇ ਹਰਿਆਣੇ 'ਚ, ਜੇ ਦਿੱਲੀ 'ਚ ਬੀਜੇਪੀ ਐਂ ਕਰ ਰਹੀ ਹੈ ਤੇ ਤੁਸੀਂ ਕਿਉਂ ਨਹੀਂ ਕਰ ਰਹੇ?
ਬਣਦਾ ਹੈ ਐਲਾਨ ਜੇ ਇਹਨਾਂ ਨੇ ਕੀਤਾ ਸੀ ਤੇ ਉਹਨੂੰ ਲਾਗੂ ਕਰਨ, ਪਰ ਅਜੇ ਕੀਤਾ ਨਹੀਂ ਹੈ। ਹੁਣ ਪਿਛਲੇ ਟਾਈਮ ਜਦੋਂ ਵੋਟਾਂ ਪਈਆਂ, ਆਮ ਆਦਮੀ ਪਾਰਟੀ ਨੇ ਕਿਹਾ ਕਿ ਪਹਿਲਾਂ ਤਾਂ ਅਸੀਂ ਹਜ਼ਾਰ ਦੇਣਾ ਸੀ, ਲੇਟ ਹੋ ਗਿਆ। ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਹੁਣ ਅਸੀਂ ਗਿਆਰਾਂ ਸੌ ਦੇਵਾਂਗੇ, ਤੇ ਉਹ ਐਲਾਨ ਨੂੰ ਵੀ ਹੋ ਗਿਆ ਮੇਰੇ ਖਿਆਲ ਨਾਲ ਸਾਲ ਕੁ ਤਾਂ, ਕਿਉਂਕਿ ਸਾਲ ਨਾ ਚਲੋ ਸਾਲ ਤੋਂ ਥੋੜਾ ਘੱਟ ਹੈ ਮੰਨ ਲਓ। ਲੋਕ ਸਭਾ ਦੀਆਂ ਚੋਣਾਂ ਵੇਲੇ ਕਿਹਾ ਸੀ ਭਗਵੰਤ ਮਾਨ ਸਾਹਿਬ ਨੇ, ਪਰ ਲੋਕਾਂ ਨੇ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਬੁਰਾ ਹਾਲ ਕੀਤਾ। ਤੇਰਾਂ ਚੋਂ ਤਿੰਨ ਸੀਟਾਂ ਜਿਤਾਈਆਂ ਤੇ ਕਾਂਗਰਸ ਨੂੰ ਸਗੋਂ ਸੱਤ ਕੁ ਜਿਤਾਤੀਆਂ। ਆਮ ਆਦਮੀ ਪਾਰਟੀ ਨਾਲੋਂ ਕਾਂਗਰਸ ਕਿਤੇ ਉੱਪਰ ਲੋਕ ਸਭਾ ਚੋਣਾਂ 'ਚ ਪੰਜਾਬ 'ਚ ਜਿੱਤੀ। ਤਾਂ ਹੁਣ ਭਗਵੰਤ ਮਾਨ ਸਾਹਿਬ ਹੋਰੀ ਔਰਤਾਂ ਨੂੰ, ਭੈਣਾਂ ਨੂੰ ਜਿਹੜਾ ਦੇਣਾ ਸੀ ਹਜ਼ਾਰ ਰੁਪਈਆ, ਗਿਆਰਾਂ ਸੌ ਬਾਅਦ 'ਚ ਕਹਿਤਾ, ਉਹਦੇ ਬਾਰੇ ਕੀ ਕਰਨਗੇ ਇਹ ਵੇਖਣਾ ਬਾਕੀ ਹੈ, ਕਿਉਂਕਿ ਜਿਹੜਾ ਸੈਂਟਰ ਤੋਂ ਕਰਜ਼ਾ ਪੰਜਾਬ ਨੇ ਲੈਣਾ ਹੁੰਦਾ ਉਹਦੀ ਹੱਦ, ਉਹਦੀ ਮਿਆਦ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਪੂਰੀ ਕਰ ਦਿੱਤੀ ਹੈ। ਤੇ ਹੁਣ ਐਡੀ ਛੇਤੀ ਤਾਂ ਮਿਲਣਾ ਕੁਛ ਨਹੀਂ। ਜਿਹੜੇ ਆਪਦੇ ਸਰੋਤ ਪੈਦਾ ਕਰਨੇ ਸੀ ਉਹ ਕਿੰਨੇ ਕੁ ਕਰ ਪਾਈ ਹੈ ਸਰਕਾਰ, ਇਹ ਵੀ ਅਜੇ ਵੇਖਣਾ ਬਾਕੀ ਹੈ। ਹੁਣ ਇੱਕ ਖਬਰ ਆ ਰਹੀ ਹੈ ਜੀ ਜੰਡਿਆਲਾ ਗੁਰੂ ਤੋਂ, ਜਿੱਥੇ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ। ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਵਰਕਰ ਸੀ ਤੇ ਉਹਦੇ ਘਰ ਦੇ ਉੱਪਰ ਫਾਇਰਿੰਗ ਕਰਕੇ ਰਾਤ ਬਾਰਾਂ ਵਜੇ ਕੁਝ ਵਿਅਕਤੀ ਭੱਜ ਗਏ। ਹੁਣ ਉਹਦਾ ਕੀ ਬਣੇਗਾ? ਦੇਖੋ, ਰੋਜ਼ਾਨਾ ਪੰਜਾਬ 'ਚ ਕਿਤੇ ਨਾ ਕਿਤੇ ਲੋਕਾਂ ਤੇ ਗੋਲੀਆਂ ਚੱਲਦੀਆਂ ਨੇ ਤੇ ਫਿਰ ਪੰਜਾਬ ਪੁਲਿਸ ਅਨਕਾਊਂਟਰ ਦੀ ਗੱਲ ਕਰਦੀ ਹੈ। ਹੁਣ ਇਹ ਇੱਕ ਸਿਲਸਿਲਾ ਰੁਕ ਕਿਉਂ ਨਹੀਂ ਰਿਹਾ? ਇਹ ਕਿਹੜੀ ਕੁੱਖ ਚੋਂ ਪੈਦਾ ਹੋਇਆ? ਇਹ ਕਿੱਧਰ ਨੂੰ ਜਾਏਗਾ? ਇਹਦੇ ਅਸਲ ਕਾਰਨ ਕੀ ਨੇ? ਇਹ ਜਿਹੜਾ ਰੋਜ਼ ਦੀਆਂ ਗੋਲੀਆਂ ਚੱਲਣੀਆਂ, ਕਤਲੋ ਗਾਰਤ, ਇਹ ਸਾਰਾ ਕੁਝ, ਇਹਦਾ ਜਨਮਦਾਤਾ ਕੌਣ ਹੈ? ਦੇਖੋ ਯਾਰ, ਉਹ ਤਿੰਨ ਚੀਜ਼ਾਂ, ਇੱਕ ਬੇਰੁਜ਼ਗਾਰੀ, ਇੱਕ ਲੋਕਾਂ ਦੀਆਂ ਮਾੜੀਆਂ ਹਾਲਤਾਂ ਔਰ ਇੱਕ ਨਸ਼ਾ। ਤਿੰਨਾਂ ਹਾਲਤਾਂ ਦੇ ਵਿੱਚੋਂ ਪੂਰਾ ਅਪਰਾਧ ਜਿਹੜਾ ਉਹ ਨਿਕਲ ਰਿਹਾ। ਦੇਖੋ, ਬੇਰੁਜ਼ਗਾਰੀ ਜੇ ਨਾ ਹੋਵੇ, ਸਾਰੇ ਧੀਆਂ ਪੁੱਤਾਂ ਨੂੰ ਵਧੀਆ ਚੰਗਾ ਰੁਜ਼ਗਾਰ ਹੋਵੇ, ਜਿਵੇਂ ਗੋਰਿਆਂ ਦੇ ਮੁਲਕ 'ਚ ਹੁੰਦਾ, ਪੱਕੀਆਂ ਨੌਕਰੀਆਂ, ਪੱਕੇ ਰੁਜ਼ਗਾਰ ਹੋਣ, ਤਾਂ ਮੈਨੂੰ ਲੱਗਦਾ ਕਿ ਬਹੁਤ ਵੱਡੀ ਠੱਲ ਇਹ ਸਾਰੇ ਕੁਛ ਨੂੰ ਪੈ ਸਕਦੀ ਹੈ। ਵਿਹਲੜਪੁਣਾ ਜਦੋਂ, ਬੇਰੁਜ਼ਗਾਰੀ ਜਦੋਂ, ਤਾਂ ਵਿਹਲਾ ਮਨ ਸ਼ੈਤਾਨ ਦਾ ਘਰ ਵੀ ਹੁੰਦਾ ਤੇ ਉਹ ਅਸੰਤੁਸ਼ਟ ਵੀ ਹੁੰਦਾ। ਫਿਰ ਜਦੋਂ ਇੱਕ ਤਾਂ ਉਹ ਵਿਹਲਾ ਹੁੰਦਾ, ਇੱਕ ਉਹਦੀਆਂ ਲੋੜਾਂ ਦੀ ਪੂਰਤੀ ਨਹੀਂ ਹੋ ਰਹੀ ਹੁੰਦੀ, ਤਾਂ ਫਿਰ ਉਹਦੇ ਵਿੱਚੋਂ ਇਹ ਇਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ, ਇਹ ਕਤਲੋਗਾਰਤ ਤੇ ਚੀਜ਼ਾਂ ਪੈਦਾ ਹੁੰਦੀਆਂ ਨੇ ਤੇ ਫਿਰ ਇਹਦੇ ਨਾਲ ਹੀ ਜੁੜਦਾ ਨਸ਼ਾ। ਨਸ਼ਾ ਕੌਣ ਕਰਦਾ? ਜਿਹੜੇ ਚੰਗੇ ਵਧੀਆ ਸੈਟਲ ਨੇ, ਜਿਹੜੇ ਚੰਗੀਆਂ ਨੌਕਰੀਆਂ ਤੇ ਚੰਗੇ ਰੁਜ਼ਗਾਰਾਂ ਤੇ ਲੱਗੇ ਨੇ, ਉਹ ਨਸ਼ੇ ਦਾ ਸ਼ਿਕਾਰ ਨਹੀਂ ਹੋਏ।
ਨਸ਼ੇ ਦਾ ਸ਼ਿਕਾਰ ਜਿਹੜੇ ਸਾਡੇ ਧੀਆਂ ਪੁੱਤ ਬੇਰੁਜ਼ਗਾਰ ਨੇ, ਜਿਹੜੇ ਵਿਹਲੇ ਰਹਿ ਜਾਂਦੇ ਨੇ, ਜਿਨ੍ਹਾਂ ਨੂੰ ਚੰਗੀ ਸੇਧ ਨਹੀਂ ਮਿਲੀ, ਉਹ ਨਸ਼ੇ ਦਾ ਸ਼ਿਕਾਰ ਹੋਏ ਨੇ। ਔਰ ਇਹ ਸਾਰੇ ਮਾਹੌਲ ਦਾ ਜ਼ਿੰਮੇਵਾਰ ਉਹ ਗੰਦੀਆਂ ਸਿਆਸਤਾਂ ਨੇ, ਉਹ ਗੰਦੀਆਂ ਹਕੂਮਤਾਂ ਨੇ, ਜਿਨ੍ਹਾਂ ਨੇ ਅੱਜ ਤੱਕ ਇਹ ਸਾਰੇ ਧੰਦਿਆਂ ਦੇ ਨਾਲ ਸਾਂਠਗਾਂਠ ਕਰਕੇ ਉਹਨਾਂ ਤੋਂ ਪੈਸਾ ਕਮਾਇਆ, ਉਹਨਾਂ ਨੂੰ ਸ਼ਹਿ ਦਿੱਤੀ। ਜੇਕਰ ਸਿਆਸਤਾਂ ਚੰਗੀਆਂ ਹੁੰਦੀਆਂ ਸਾਡੇ ਪੰਜਾਬ ਦੇ ਅੰਦਰ, ਪੰਜਾਬ ਦਾ ਆਹ ਹਾਲ ਨਹੀਂ ਸੀ ਹੋਣਾ। ਐ ਨਹੀਂਗਾ ਕਿ ਜੇ America, Canada, Australia, New Zealand ਦੇ ਵਿੱਚ ਲੋਕ ਇੱਥੋਂ ਹੀ ਜਾ ਕੇ ਰਹਿਣਾ ਚਾਹੁੰਦੇ ਨੇ, ਉਧਰ ਦਾ ਇੱਧਰ ਕੋਈ ਨਹੀਂ ਆਉਣਾ ਚਾਹੁੰਦਾ, ਤਾਂ ਐ ਐ ਨਹੀਂਗਾ ਵੀ ਉੱਥੇ ਕੋਈ ਵਰ ਹੋਇਆ ਹੋਇਆ ਤੇ ਇੱਥੇ ਕੋਈ ਸਰਾਪ ਹੋਇਆ ਹੋਇਆ। ਐਦਾਂ ਦੀ ਗੱਲ ਨਹੀਂ ਹੈ। ਗੱਲ ਸਾਰੀ ਸਿਸਟਮ ਦੀ ਹੈ, ਹਕੂਮਤਾਂ ਦੀ ਹੈ ਤੇ ਸਿਆਸਤਾਂ ਦੀ ਹੈ। ਹੁਣ ਸਿਆਸਤ ਨੇ ਹਕੂਮਤ ਚਲਾਉਣੀ ਹੈ, ਤੇ ਜਦੋਂ ਸਿਆਸਤਾਂ ਹੀ ਅਜਿਹੇ ਲੋਕਾਂ ਦੇ ਹੱਥਾਂ 'ਚ ਚੱਲ ਰਹੀਆਂ ਜਿਹੜੇ ਲੋਕ ਸਿਰਫ ਆਪਦੀਆਂ ਗੱਦੀਆਂ, ਆਪਦੀਆਂ ਕੁਰਸੀਆਂ ਤੇ ਆਪਦੀਆਂ ਜਾਇਦਾਦਾਂ ਬਣਾਉਣੀਆਂ ਚਾਹੁੰਦੀਆਂ, ਅੱਜ ਤੱਕ ਇਹਨਾਂ ਸਿਆਸਤਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਜਿੰਨੀਆਂ ਵੀ ਪਾਰਟੀਆਂ ਹੁਣ ਤੱਕ ਪੰਜਾਬ 'ਚ ਰਾਜ ਕਰ ਰਹੀਆਂ ਨੇ, ਕਿਸੇ ਨੇ ਵੀ ਬੇਰੁਜ਼ਗਾਰੀ ਖਤਮ ਨਹੀਂ ਕੀਤੀ, ਲੋਕਾਂ ਦੇ ਧੀਆਂ ਪੁੱਤਾਂ ਨੂੰ ਰੁਜ਼ਗਾਰ ਨਹੀਂ ਦਿੱਤੇ, ਵਿਹਲੜਪੁਣਾ ਖਤਮ ਨਹੀਂ ਕੀਤਾ, ਚੰਗੀ ਸੇਧ ਦੇਣ 'ਚ ਕੋਈ ਸਰਕਾਰ ਕਾਮਯਾਬ ਨਹੀਂ ਹੋਈ। ਗੱਲਾਂ ਇਹ ਜਿੰਨੀਆਂ ਮਰਜ਼ੀ ਕਰ ਲੈਣ। ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।